ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹੁਣ ਉੱਠ ਖੜਿਆ, ਸੁੱਤਾ ਪਿਆ।
ਹਲੋ, ਮੈਂ ਤੇ ਇਹਦੇ ਚ ਲਾਣੀ।
ਦੁਪਹਿਰ ਦਾ ਟਾਈਮ ਹੈ, ਤਕਰੀਬਨ ਸਾਢੇ ਕੁ ਬਾਰਾਂ
ਸਾਢੇ ਬਾਰਾਂ ਥੋੜਾ।
ਵਜੇ ਆ। ਯੈਸ, ਇਹ ਕਿੱਧਰ ਗਿਆ ਟਾਈਮ ਪੀਸ? ਆ ਦੇਖੋ।
ਹਾਂ, ਪੌਣੇ ਇੱਕ ਹੋਰ।
ਹਾਂ, ਪੌਣੇ ਇੱਕ ਹੋਣ ਵਾਲਾ ਤੇ ਅਸੀਂ ਖਾਣ ਲੱਗੇ ਆ।
ਨਾਸ਼ਤਾ ਕਰਨਾ।
ਨਾਸ਼ਤਾ ਤੁਹਾਡਾ ਹੋਊਗਾ ਜੀ।
ਬਿਸਕੁਟ ਨਹੀਂ ਖੋਲਣਾ। ਲੈ
ਮੈਂ ਤਾਂ ਰੋਟੀ ਖਾਣ ਲੱਗਿਆ ਸੁਬਾਹ ਦੀ। ਰਮਨ ਦਾ ਨਾਸ਼ਤਾ, ਮੇਰੀ ਰੋਟੀ ਸੁਬਾਹ ਦੀ। ਆਈ ਸਮਝ ਕਿ ਲੱਗਾ ਪਤਾ?
ਲੈ ਨੋ ਜੱਪੂ।
ਜਪ ਨੂੰ ਨਾ।
ਆਏ ਉੱਪਰ ਨਹੀਂ ਆਣਾ।
ਉਹਨਾਂ ਨੇ ਵਿੱਚ ਹੱਥ ਮਾਰਨੇ ਆ, ਹੋਰ ਕੁਛ ਨਹੀਂ। ਚਾਰ ਨਾ, ਚਾਰ ਨਾ, ਉਹ ਚਾਰ ਚੱਕੂਗੀ, ਇਹ ਉਂਗਲ ਚੱਟੂ।
ਆਏ ਓਹ।
ਚੱਪੇ ਨੂਰੇ ਐ।
ਪਾਪਾ ਪੁੱਠੇ ਕੰਮ ਦੱਸਦੇ ਨੇ। ਨਿੰਬੂ ਦਾ। ਹਾਂਜੀ।
ਹਾਂ ਹਾਂ, ਲਾ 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 ਲਾ, ਮੂੰਹ ਲਵਾ ਦੇ।
ਦੇ ਦੇ ਰਹੀਆਂ, ਖਾਂਦੀ ਨਹੀਂ।
ਉਹ ਉਂਗਲ ਲਾਉਣੀ ਆ ਉਹਦੇ ਤੇ, ਚਾਰ ਤੇ।
ਲੈ।
ਲੱਡੂ ਜਿਹਾ।
ਹਾਜ਼ਮਾ ਹੋ ਜਾਏਗਾ। ਇਹ ਤੇ ਬੜਾ ਹੀ ਮਿੱਠਾ ਜਿਹਾ ਹੈ। ਇੱਕ ਹੁੰਦਾ ਖੱਟਾ ਮਿੱਠਾ ਅਚਾਰ, ਉਹ ਪੁੱਛਣਾ, ਉਹ ਲਾਈਟ ਰੰਗ ਦਾ ਹੁੰਦਾ।
ਹੂੰ। ਇਹਨੂੰ ਥੋੜਾ ਜਿਹਾ ਤੋੜ ਦੇ ਯਾਰ, ਇਹਨੇ ਚੂਸੀ ਜਾਣਾਗਾ, ਮੁੜ ਕੇ ਲੜਾਈ ਕਰੂਗੀ, ਕੋਈ ਫਾਇਦਾ?
ਚੰਗੀ ਗੱਲ ਆ ਕੋਈ। ਆ ਦੇ ਰਹੀ ਆ।
ਆ ਜਾ। ਨਹੀਂ, ਹੁਣ ਵੀ ਨਾ ਦੇਈ। ਖਾ ਜਾ ਪੁੱਤ, ਖਾ ਜਾਓ, ਖਾ ਜਾਓ।
ਆ ਲੋ।
ਆ ਲੈ ਲਓ, ਆ ਲੈ ਲਓ।
ਹੱਥ ਚ ਲੈ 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 ਲੈ।
ਆ ਆ ਆ ਲੈ ਲੈ ਲੈ, ਆ ਲੈ ਲੈ। ਉਹ ਨਹੀਂ, ਇਧਰਲੇ ਪਾਸੇ ਰੱਖ ਲਾ ਮੋਟੋ।
ਆ ਲੈ।
ਇਹਨੇ ਖੜੇ ਨਹੀਂ ਛੱਡਣਾ ਤੇਰਾ।
ਲੈ, ਹੁਣ ਕੱਢਤਾ ਨਾ।
ਹਾਂ ਹਾਂ, ਮਿੱਠਾ ਉਹ, ਓਹੋ ਮਿੱਠਾ। ਇਹ ਇਹ ਨੂਰੇ, ਓ ਸੋਹਣੇ।
ਮਿੱਠਾ ਬੜਾ ਹੀ ਹੈ। ਹੈਂ?
ਹੂੰ। ਆ ਨਾ ਵਰਤਮਾਨ ਜਿਹਾ ਲਿਆ ਸੀਗਾ ਅਸੀਂ ਅਚਾਰ ਪਾਉਣ ਵਾਸਤੇ, ਤੇ ਢ- ਪਹਿਲਾਂ ਤਾਂ ਇਹਨੇ ਦੂਜੇ ਤੀਜੇ ਦਿਨ ਹੀ ਸੱਟ ਕੇ ਢੱਕਣ ਤੋੜਤਾ।
ਤੇ ਉਹਦਾ ਢੱਕਣ ਤੋੜਤਾ।
ਹੁਣ ਇੱਕ ਪੀਸ ਚੱਕ ਲਈ, ਦੂਜਾ ਪੀਸ ਫੇਰ ਚੱਕ ਲਈ, ਤੀਜਾ ਪੀਸ ਹੁਣ ਚੱਕਣ ਇਹ ਆ ਰਹੀ ਆ।
ਜੱਪੂ, ਆ ਜਾਓ ਉਹਨੂੰ ਲੈ ਕੇ।
ਖੜਕਾ ਖੜਕਾ ਹੋ ਰਿਹਾ ਹੈ ਕੁਝ। ਜੱਪੂ।
ਚਾਰ ਚ ਨਾ ਹੱਥ ਪਾਈ ਬੈਠੀ ਹੋਵੇ।
ਆ ਗਈ, ਆ ਗਈ।
ਆ ਗਈ।
ਆ ਗਈ ਸਿੱਪੇ, ਆ ਜਾ, ਆ ਜਾ। ਆਪਾਂ ਕੀ ਲੈ ਕੇ ਆਈ ਹੈ? ਚਮਚ ਲੈ ਆਈ ਹੈ ਚਾਰ ਚੋਂ ਕੱਢ ਕੇ। ਉੱਤੇ ਦੇਖੀ। ਹਾਏ ਮੈਂ ਮਰ ਜਾ।
ਮੋਟੋ ਨੇਰੀ ਕਿਵੇਂ ਬਣੀ? ਤੈਨੂੰ ਮੈਂ ਕਿਹਾ ਕੀ ਸੀਗਾ? ਹੈਂ ਸੀਪਾ ਵੀ ਆਪਣੇ ਵਰਗੇ ਗਰੀਬਾਂ ਦਾ ਅਮਰੀਸ਼ਪੁਰੀ। ਇਹ ਹੈ ਗਰੀਬਾਂ ਦਾ ਅਮਰੀਸ਼ਪੁਰੀ, ਸਾਡੇ ਵਰਗਿਆਂ ਦਾ ਸੀਪਾ ਮਾਣੂ ਕੇ।
ਇੱਧਰ ਚੱਲ, ਇੱਧਰ ਅੰਦਰ।
ਮੈਂ ਕਿਹਾ ਸੀ ਨਾ, ਮੈਂ ਕਿਹਾ ਚਾਰ ਨੂੰ ਹੱਥ ਪਾਊਗੀ ਤਾਂ ਇਹ ਮਿੱਠੀ ਪਿਆਰੀ ਜੀ ਹੋ ਕੇ ਆ ਢੱਕਣ ਜੇ ਦੇ ਟੁਕੜੇ ਪ- ਚੱਕ ਚੱਕ ਕੇ ਚੱਕੀ ਆਉਂਦੀ ਹੈ, ਲਈ ਆਉਂਦੀ ਹੈ। ਆ ਪਹਿਲਾਂ ਇਹਨੇ ਚੱਕ ਕੇ ਆਹ ਉੱਤੇ ਵੇ ਕੱਪੜੇ ਕੁਰਸੀ ਤੋਂ ਚੱਕ ਕੇ ਥੱਲੇ ਖਿਲਾਰ ਤੇ ਤੇ ਆਹ ਦੇਖੋ ਲੈ, ਸਾਰੇ ਚੱਕ ਚੱਕੇ ਨਾ ਕੁਰਸੀ ਤੋਂ ਥੱਲੇ ਮਾਰੇ ਤੇ ਤੈ ਮਾਰ ਕੇ ਦਿੰਦੀ ਹੈ ਮਾਂ ਨੂੰ।
ਮੇਰਾ ਕੰਮ ਵਧਾ ਗਈ ਇਹ ਤੇ।
ਆ ਰਹੀ ਹੈ ਐਂਟਰੀ ਸ਼ਰਾਰਤੀ ਬੱਚੇ ਦੀ।
ਇੱਕ ਤੇ ਉਹਦੇ ਵਿੱਚ ਹੀ ਗੇਰ ਆਈ ਚਮਚ ਜਦੋਂ ਖਿੱਚਿਆ।
ਅੱਛਾ।
ਬੂਹਾ ਭੇੜ ਕੇ ਬੈਠਿਆ ਕਰੋ ਭਈ ਇਹਨੂੰ ਕਮਰੇ ਤੋਂ ਬਾਹਰ ਨਹੀਂ, ਜਦੋਂ ਆਪਾਂ ਅੰਦਰ ਹੁੰਨੇ ਆ।
ਮਟੋ, ਕੀ ਕਰਕੇ ਆਈ ਆ?
ਕੰਮ ਵਧਾ ਕੇ ਕੱਪੜਿਆਂ ਦਾ ਬ੍ਰੈਡ ਖਾ ਲੈ।
ਆ ਚਸ਼ਮਾ ਆ ਭੰਨੂ ਕਿਹਦਾ ਇਹ? ਮੈਂ ਨਹੀਂ ਖਾਣਾ ਬ੍ਰੈਡ।
ਲਾਂਦੀ ਪਈ ਆਪਣੇ ਵਾਲਾਂ ਤੇ।
ਹੈਲੋ। ਹੋਰ ਜੀ। ਅਦਰਕ ਕਰ ਦਿਓ।
ਗ੍ਰੇਵੀ ਬਣਾਉਣੀ ਸਿੱਖੋ ਤੁਹਾਡੇ ਭਾਜੀ ਤੋਂ ਕਿ ਗ੍ਰੇਵੀ ਕਿਵੇਂ ਬਣਦੀ ਹੈ, ਚਾਹੇ ਉਹ ਸ਼ਾਹੀ ਪਨੀਰ ਦੀ ਹੋਵੇ ਤੇ ਚਾਹੇ ਉਹ ਕਿਸੇ ਵੀ ਚੀਜ਼ ਦੀ ਹੋਵੇ, ਰਾਜਮਾ ਦੀ, ਛੋਲਿਆਂ ਦੀ ਤੇ ਆਲੂ ਮਟਰ ਦੀ, ਤਰੀ ਵਾਲੀ, ਕਿਸੇ ਵੀ ਚੀਜ਼ ਦੀ।
ਹੂੰ
ਬਰੀਕ ਕਾਫੀ ਕਰਕੇ ਹੁੰਦਾ ਮਿਕਸੀ ਦਾ ਮਸਾਲਾ ਕਰਕੇ।
ਹੂੰ
ਜ਼ਿਆਦਾ ਤਾਂ ਕੁਛ ਵੀ ਨਹੀਂ ਹੈ, ਮਿਕਸੀ ਦਾ ਮਸਾਲਾ ਕਰਨਾ ਪੈਂਦਾ।
ਹੂੰ
ਪਰ ਇਹ ਹੈ ਕਿ ਜਦੋਂ ਤੱਕ ਭੁੰਨੀ ਨਾ ਜਾਵੇ ਚੰਗੀ ਤਰ੍ਹਾਂ, ਉਦੋਂ ਤੱਕ ਉਹ ਚੰਗਾ ਵੀ ਨਹੀਂ ਲੱਗਦਾ।
ਇਹ ਨਹੀਂ ਨਹੀਂ, ਇਹ ਤਾਂ ਗੰਢੇ ਜੇ ਰਹਿ ਜਾਣੇ ਆ।
ਹੂੰ।
ਇਹ ਸੰਘਣੀ ਤਰੀ ਬਣੂਗੀ, ਗੰਢਾ ਨਾ ਰਹੂਗਾ, ਜਮਾ ਘੋਲ ਜੂਗਾ।
ਹੂੰ। ਹਾਂ। ਹਾਂ, ਪਿਆਜ਼ ਬਰੀਕ ਹੋਇਆ ਮੇਨ ਸਵਾਦ ਹੀ ਸਵਾਦ ਹੈ।
ਵੈਰੀਆਂ ਦੇ ਦੁੱਧ ਵਿੱਚ ਵੈਰ ਨੇ ਨਹੀਂ ਘੋਲ ਗਈ, ਤੂੰ ਖੰਡ ਬਣ ਕੇ ਆਏ ਜੇ ਖਣੀ ਕੀ ਦਰਦੇ ਮੈਂ ਗੱਲ ਉਹ ਗੱਲ ਹੋ ਜਾਂਦੀ ਹੈ।
ਹੂੰ। ਕੋਈ ਨਹੀਂ, ਵੈਸੇ ਵੀ ਤੁਹਾਡੇ ਭਾਜੀ ਇਹ ਸਬਜ਼ੀਆਂ ਬਣਾਉਣ 'ਚ ਐਕਸਪਰਟ ਨੇ, ਮੈਂ ਉਸ ਤੋਂ ਜ਼ਿਆਦਾ ਐਕਸਪਰਟ ਹੈ ਮੋਟੇ।
ਹੈਂ?
ਮੈਂ ਨਾ ਸ਼ਾਹੀ ਪਨੀਰ ਬਣਾਉਂਦੀ ਹਾਂ ਨਾ, ਤੇ ਥੋੜ੍ਹਾ ਜਿਹਾ ਉਹਦੇ 'ਚ ਮਿਠਾਸ ਹੋਣੀ ਚਾਹੀਦੀ ਹੈ ਨਾ, ਨਹੀਂ ਤਾਂ ਕਈ ਨਹੀਂ ਪਾ ਪਾਉਂਦੇ। ਤੇ ਥੋੜ੍ਹੀ ਜਿਹੀ ਮੈਂ ਉਹਦੇ 'ਚ ਨਾ ਚੀਨੀ ਪਾਉਂਦੀ ਹਾਂ, ਦੋ ਕੁ ਦਾਣੇ ਹੀ, ਹਲਕੀ ਜਿਹੀ ਮਿਠਾਸ ਕਰਨ ਵਾਸਤੇ। ਮਲਾਈ ਪਾ ਕੇ ਤਾਂ ਵੈਸੇ ਹੀ ਪਰ ਤੁਹਾਡੇ ਭਾਜੀ ਨੂੰ ਪਸੰਦ ਨਹੀਂ ਆਉਂਦਾ, ਇਸ ਲਈ ਮੈਂ ਪਾਉਂਦੀ ਨਹੀਂ ਫਿਰ।
ਮੈਂ ਨਹੀਂ ਗਈ ਨਾ।
ਨਾ ਮੈਂ ਦੇਖਿਆ ਹੁਣ ਬਹੁਤ ਜਿਹੜੇ ਆਪਣੇ ਬਹੁਤ ਮੈਂਬਰ ਆ ਜਿਹੜੇ ਗੁੜ ਖਾਂਦੇ ਜਾਂ ਪੇਠੇ ਦੇ ਵਿੱਚ ਪਾਉਂਦੇ ਹੋਣਗੇ, ਕਦੇ ਕਰਾਰਾ ਪੇਠਾ ਖਾ ਕੇ ਵੇਖੋ।
ਹਾਂ।
ਗੁੜ ਖੰਡ ਕੁਛ ਨਾ ਪਾਓ, ਕੱਲਾ ਮੇਥੇ, ਸੁੱਕੀ ਲਾਲ ਮਿਰਚ, ਠੀਕ ਹੈ, ਉਹਦਾ ਤੜਕਾ ਲਾ ਕੇ ਲੂਣ ਮਿਰਚ ਵੱਧ ਰੱਖੋ ਤੇ ਫੇਰ ਖਾ ਕੇ ਵੇਖੋ ਪੇਠਾ, ਤੇ ਫੇਰ ਮੈਨੂੰ ਕਰਿਓ ਗੱਲ ਵੀ ਹਾਂ ਗੁੜ ਤੋਂ ਬਿਨਾਂ ਵਧੀਆ ਬਣਦਾ ਕਿ ਐਂ ਬਣਦਾ।
ਹੂੰ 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 ਤੁਹਾਡੀ ਇਹ ਖੜਕੇ ਕੜਛੀ ਦੀ ਆਵਾਜ਼ ਬਹੁਤ ਖੜਕ ਰਹੀ ਹੈ। ਹੌਲੀ ਹੌਲੀ ਨਾ ਉਹ ਕਰੀ ਦੀ। ਜਪਨੂਰ ਨਾ ਅੱਜ ਸਿੱਖ ਰਹੀ ਸੀ ਵਾਹਿਗੁਰੂ। ਇਹਦੇ ਤੇ ਅਗਰ ਜ਼ਿਆਦਾ ਸੁਰ ਹੁੰਦੇ ਨਾ, ਜਿਹੜੇ ਨਿਚਲੇ ਵੀ ਸੁਰ ਹੁੰਦੇ ਨੇ ਉਹਦੇ ਤੇ, ਫਿਰ ਜਪਨੂਰ ਨੂੰ ਸਿਖਾਉਂਦੀ। ਵਾਹਿਗੁਰੂ ਵਾਹਿਗੁਰੂ ਵਾਹ।
ਮੋਟੋ ਲੈਣਾ ਤਾਂ ਲੈ ਲਾ ਮਸਾਲਾ।
ਕੀ ਲੈਣਾ? ਹਾਂ, ਮੈਂ ਖਾਣੀ ਹੈ ਰੋਟੀ ਮਸਾਲੇ ਨਾਲ ਬਹੁਤ ਸਵਾਦ ਲੱਗਦੀ ਹੈ। ਰੋਟੀ ਕਿੰਨੀ ਕੁ ਪਈ ਹੈ ਦੁਪਹਿਰ ਦੀ?
ਇਹ ਕੀ ਹੈ?
ਇੱਕ ਡੇਢ ਦੇ ਦੂੰ ਫਿਰ ਮੈਂ ਰੋਟੀ ਵੀ ਤਾਂ ਖਾਣੀ ਹੋਵੇ, ਇੱਕ ਖਾਊਂਗੀ ਮੈਂ।
ਅੱਜ ਮਟਰ ਬਣਾ ਰਹੇ ਆ, ਮੇਰਾ ਨਾ ਦਿਲ ਕਰਦਾ ਸੀ ਆਲੂ ਮਟਰ ਖਾਣ ਨੂੰ, ਤੇ ਤੜਕਾ ਹੁਣ ਹਲਵਾਈ ਇਦਾਂ ਹੀ ਬਣਾਉਂਦੇ ਆ, ਹਲਵਾਈਆਂ ਦੇ ਤੌਰ ਤਰੀਕੇ ਆ। ਦੇਖੋ ਜਦੋਂ ਐਨ ਜਮਾਂ ਬਰਾਊਨ ਹੋ ਗਿਆ, ਉਦੋਂ ਇਹਦੇ ਵਿੱਚ ਲੂਣ ਮਿਰਚ ਭੁੰਨ ਕੇ ਉਦੋਂ ਬਾਅਦ ਥੋੜ੍ਹਾ ਪਾਣੀ ਪਾਉਣਾ ਵੀ ਗਰੇਵੀ ਬਣਾਉਣ ਵਾਸਤੇ, ਵੀ ਬਾਹਲਾ ਪਾਣੀ ਨਹੀਂ ਪਾਉਣਾ ਗਰੇਵੀ ਬਣਾਉਣ ਵਾਸਤੇ। ਫਿਰ ਇਹ ਗੰਢਾ ਨਾ ਜਿਹੜਾ ਸਾਰਾ ਗੰਢਾ ਮਿਰਚ ਜੋ ਵੀ ਆ, ਇਹਦੀ ਗਰੇਵੀ ਤਰੀ ਪੂਰੀ ਸੰਘਣੀ ਤਰੀ ਬਣ ਜੂ, ਗੰਢਾ ਇੱਕ ਵੀ ਨਹੀਂ ਦਿਸਣਾ, ਪੂਰੀ ਸੰਘਣੀ ਤਰੀ ਬਣੂਗੀ ਇਹਦੀ।
ਵੀਡੀਓ ਕਰ। ਓਏ ਹੋਏ,
ਉਹ ਨਿੰਨੀ ਕਾਹਦਾ ਲੋਨ ਲੱਗ ਜੂ ਕਾਕਾ,
ਦੁੱਧ ਪਿਆ ਦੇ।
ਉਹ ਬੰਦ ਕਾਹਤੋਂ ਕਰਤਾ?
ਉਹਨੂੰ ਕਿ ਬੰਦ ਕਰਤਾ?
ਤਾਂ ਹੀ ਉਹ ਹੋਈ। ਦੇ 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 ਹੁਣ ਦੇ ਦੇ।
ਪੇਠਾ
ਦੇ ਦੇ ਮਾੜਾ ਜੀ ਖਵਾਓ। ਖਾ ਲਾ ਕਾਕੇ ਨੂੰ ਕਿ
ਖਾਂਦਾ ਨਹੀਂ ਹੱਪ ਕਰਦੇ ਨੂੰ।
ਕਾਕੇ ਨੂੰ ਚੀਜ਼ੀ ਦੇ ਦੇ ਪੁੱਤ, ਕਾਕਾ ਰੋਈ ਜਾਂਦਾ ਆ।
ਤੇ ਤੁਸੀਂ ਖਾ ਲਓ ਫਿਰ।
ਨੂਰ ਨੂਰ
ਟੇਸਟੀ ਹੈ। ਸਾਡੇ ਉੱਥੇ ਨਾ ਇਹਦੀ ਫੈਕਟਰੀ ਹੈਗੀ ਆ।
ਕਾਕੇ ਨੂੰ ਚੀਜ਼ੀ ਦੇ।
ਕਾਕੇ ਨੂੰ ਵੀ ਦੇ ਦੋ,
ਪੇਠੇ ਨੂੰ ਨਾ ਪੈਰਾਂ ਨਾਲ ਮਲ ਮਲ ਕੇ ਗੁੰਦਦੇ।
ਐ ਕਾਕੇ ਨੂੰ ਦੇ ਦੇ ਉਹ ਚੀਜ਼ੀ ਦੇ ਦੋ।
ਕਾਕੇ ਨੂੰ। ਚੱਲ ਦੁੱਧੂ ਪਿਆ ਦੋ ਫਿਰ ਕਾਕੇ ਨੂੰ, ਦੁੱਧੂ ਪਿਆ ਦੋ,
ਉਹ ਦੁੱਧ ਦੇਖਿਆ ਬੰਨੇ।
ਉਹ ਪਿਆ ਦੁੱਧ ਤਾਂ ਉੱਥੇ ਰੱਖਿਆ ਵਾ।
ਚੀਜ਼ੀ ਨਹੀਂ ਖਵਾਉਣੀ ਤਾਂ। ਕਿਤਨੀਆਂ ਸਿੰਗਾਂ ਵਾਂਗੂ ਕੋਤਾਂ ਕੜੀਆਂ।
ਦੂਜੀ ਨਕਲੀ ਬੋਤਲ ਕਿੱਥੇ ਆ?
ਨਹੀਂ, ਉਹ ਪਈ ਆ।
ਆ ਬਈ ਪੇਠਾ ਖਵਾ।
ਹੂੰ ਉਹ ਮਾੜੀ ਮੋਟੀ ਚੀਜ਼ ਆ ਵੀ ਖਾਲੀ ਬੋਤਲ ਫੜਾ ਦੇਂਗੀ ਤੇ
ਉਹ ਤਾਂ ਦੁੱਧ ਪਿਆ ਦੇ ਲੈ ਕਾਕੇ ਨੂੰ। ਉਹ ਨੋਈ ਜਾਂਦਾ ਹੈ, ਨੋਈ ਜਾਂਦਾ, ਦੁੱਧ ਪਿਆ ਦੇ।
ਇੱਕ ਹੱਥ ਨਾਲ ਦੁੱਧ ਪਿਆ ਦੇ ਪੁੱਤ ਕਾਕੇ ਨੂੰ,
ਨਾ ਦੁੱਧ ਪਿਆ ਦੇ।
ਉਹ ਬਾਰਾਂ ਤਾਲੀ ਆ।
ਪਾ ਦੋ ਕਾਕੇ ਨੂੰ ਦੁੱਧੂ।
ਹਾਏ, ਉਹ ਨੀਤ ਮੰਦੋ ਵੀ ਤੇ ਨੀਤ ਮਾੜੀ ਹੋ ਵੀ ਨਾ ਥੱਲੇ ਡਿੱਗ ਜੇ।
ਨੂਰਾ ਪੂਰੀਆਂ ਤਿਆਰੀਆਂ ਸ਼ਿਆਰੀਆਂ ਕਰੀ ਜਾਂਦਾ।
ਚਲੋ ਚੱਲੀਏ। ਆਏ
ਮੈਂ ਕਹਿੰਦਾ ਨਾ ਪੀ ਤੇ ਚੱਲਣਾ ਆਪਾਂ।
ਉੱਧਰ ਦਿਖਾਓ, ਸ਼ੂ ਤਾਂ ਦਿਖਾਓ ਆਪਣਾ।
ਪੂਰੀਆਂ ਜਾਕਟਾਂ ਜੂਟਾਂ ਪਾ ਕੇ ਮੇਰਾ ਪੁੱਤ ਸੋਹਣਾ ਸੋਹਣਾ ਬਣੀ ਜਾਂਦਾ।
ਜੈਕਟ ਬੰਦ ਕਰਦਾ ਨਾ ਅੱਗੋਂ ਦੀ, ਜੈਕਟ ਬੰਦ ਕਰਦਾ ਅੱਗੋਂ ਦੀ, ਹਵਾ ਲੱਗੇਗੀ।
ਹੂੰ ਹੂੰ
ਘੁੰਮੀ ਕਰਨ ਜਾਣਾ ਹੈ ਜੱਪੂ ਨੇ ਅੱਜ। ਕਿੱਥੇ ਚੱਲਾ ਹੈ ਜੱਪੂ? ਭੂਆ ਕੋਲ ਆਪਣੀ। ਸੂਟ ਵੇਖੀ ਜਾਂਦੀ ਜੇ ਆਪਣਾ ਨੋ।
ਜੱਪੂ ਕਿੱਥੇ ਚੱਲਿਆ ਅੱਜ?
ਅੱਛੀ, ਅੱਜ ਚੱਲੇ ਆ ਆਪਾਂ ਜੱਪੂ ਦੀ ਭੂਆ ਕੋਲ ਮਿਲਣ, ਤੇ ਕਿਉਂਕਿ ਜੱਪੂ ਦੀ ਭੂਆ ਥੋੜਾ ਜਿਹਾ ਢਿੱਲ ਬਿਮਾਰ ਨੇ, ਉੱਥੇ ਅਸੀਂ ਚੱਲੇ ਆ, ਕਿਉਂਕਿ ਖੁਸ਼ਖਬਰੀ ਆਉਣ ਵਾਲੀ ਹੈ, ਤੁਹਾਨੂੰ ਆਪਾਂ ਹੌਲੀ ਹੌਲੀ ਦੱਸਾਂਗੇ। ਤੇ ਤਾਂ ਕਿ ਤੁਸੀਂ ਸਾਡੇ ਐਵੇਂ ਵਲੌਗ ਵੇਖਦੇ ਰਹੋ, ਬਣੇ ਰਹੋ, ਸ਼ੇਅਰ ਕਰਦੇ ਰਹੋ ਤੇ ਜਪਨੂਰ ਨੂੰ ਵੇਖਦੇ ਰਹੋ। ਆ ਦੇਖ, ਹੁਣ ਸੂਟ ਦੀ ਚੈਨ ਹੀ ਖੋਲੀ ਜਾਣੀ ਇਹਨੇ।
ਮੈਂ ਮੂੰਹ ਦਿਖਾਉਣ ਦੇ ਕਾਬਿਲ ਨਹੀਂ ਰਿਹਾ ਕਿਉਂਕਿ ਫਰੈਂਡ ਮੇਰੀ ਪਾਰੀ ਲੈ ਗਿਆ। ਤੇ ਕੱਲ ਨੂੰ ਮੈਂ ਆਉਂਗਾ।
ਹੁਣ ਤਾਂ ਸਹੀ ਹੋ ਗਿਆ ਕਾਫੀ ਜ਼ਿਆਦਾ।
ਹਾਂ, ਕੱਲ ਨੂੰ ਮੈਂ ਆਉਂਗਾ। ਤੇ ਤੰਗ ਤਾਂ ਸ਼ਾਰਟ ਨਹੀਂ ਆ ਰਹੇਗੇ, ਪੁਰਾਣੇ ਸ਼ਾਰਟ ਆ ਜਿਹੜੇ।
ਰਾਤ ਸਬਜ਼ੀ ਬਣਾ ਰਹੇ, ਕਹਿੰਦੇ ਸਬਜ਼ੀ ਬਣਾਣੀ ਹੈ ਮੈਂ, ਤੇ ਇੱਕ ਪਾਸੇ ਐਵੇਂ ਕੀਤਾ, ਮਤਲਬ ਉਹ ਉਹ ਤੁਹਾਡੇ ਸਾਹਮਣੇ ਚੁੰਨੀ ਲੈ ਕੇ ਆ ਗਏ ਤੇ ਉਵੇਂ ਉਹ ਸੀ, ਤੇ ਮੈਂ ਕਿਹਾ ਇੰਨਾ ਹੈ ਨਹੀਂ ਹੁਣ ਤੇ ਘੱਟ ਹੈ।
ਉਹਦਾ ਇੰਨਾ ਹੈ ਨਹੀਂ ਗਾ, ਘੱਟ ਆਉਂਦਾ, ਆਖੀ ਅਗਲੀ
ਐਡੀ ਵੀ ਰਹੀ ਨਹੀਂ ਰਹੀ ਅੱਖ ਹੁਣ ਥੋੜੀ। ਉਹ ਵੇਖੋ ਚੈਨ ਖੋਲਤੀ ਤੇ ਇੱਕ ਸਾਈਡ ਸਾਈਡ ਪੋਜ ਆ ਗਿਆ ਤੁਹਾਡਾ ਦੂਜੇ ਪਾਸੇ।
ਮਾੜੀ ਮਾੜੀ ਕੋਈ ਆ।
ਜੇ ਦਿਖਾ ਦਿੰਦੀ ਤੇ ਅੱਖ ਪਰ ਅੱਖ ਹੀ ਹੈ, ਹੋਰ ਤੇ ਕੁਝ ਨਹੀਂ ਹੈਗਾ ਹੁਣ।
ਹੂੰ
ਫੇਰ ਇਹ ਚ ਦੁਕਾਨ ਚ ਕੀ ਹੈ?
ਉਹ ਤਾਂ ਜੇ ਕਿਤੇ ਕੰਡਾ ਨਾ ਕੜਾ ਵਾ।
ਕਿਸੇ ਨੇ ਕੀ ਕਹਿਣਾ? ਉਹਨੇ ਕਹਿਣਾ ਮੋਟਾ ਹੋ ਗਿਆ ਰਜੀਤ, ਬਸ ਹੁਣ ਮੋਟਾ ਕਹਿ ਕਹਿ ਕੇ ਮੋਟਾ ਕਰਦਾ।
ਆਹੋ ਜਾਵਾਂ ਕਹਿ ਕੇ ਮੋਟਾ ਕਰਤਾ ਮੈਨੂੰ।
ਹੋਰ ਜੱਪੂ ਚੈਨ ਨਹੀਂ ਖੋਲਣੀ ਪੁੱਤ, ਇਹਨੇ ਤਾਂ ਝੱਟ ਕੱਢਣਾ।
ਕੱਲ ਨੂੰ ਮੈਂ ਆਉਂਗਾ ਵਲੌਗ ਦੇ ਵਿੱਚ, ਸ਼ਾਰਟ ਵੀ ਪਾਵਾਂਗੇ।
ਅੱਛਾ,
ਉਹ ਫਿਰ ਮੂੰਹ ਜਿਹਾ ਢੱਕ ਕੇ ਸ਼ਾਰਟ ਬਣਾਉਣਾ ਮੈਨੂੰ ਵਧੀਆ ਨਹੀਂ ਲੱਗਦਾ, ਡਾਕੂ ਆਏ ਵਾਂਗੂ। ਤੇ ਹਾਂ, ਐਨਕ ਲਾ ਕੇ ਤਾਂ ਬਣ ਜੂਗਾ।
ਫਿਰ ਕੀ ਡਾਕੂ ਵਾਲਾ ਗਾਣਾ ਲਾ ਲਿਓ, ਡਾਕੂ ਵਾਲਾ ਗਾਣਾ ਲਾ ਲਿਓ।
ਆਖੀ ਅਗਲੀ ਊਂ ਤਾਂ ਠੀਕ ਆ ਗੱਲ ਤਾਂ, ਜਿੱਥੇ ਪਾਰੀ ਲਈ ਸੀ ਉਹ ਤਾਂ ਠੀਕ ਆ।
ਨਹੀਂ ਸੁੱਜਿਆ ਹੋਇਆ ਉਹ ਵੀ ਵੈਸੇ।
ਪਾਰੀ ਕਾਹਦੀ ਲਈ, ਸਾਲਾ ਕੰਡਾ ਹੀ ਖਬੋ ਗਿਆ।
ਇਹਦੀ ਨਾ ਜਿਹੜੀ ਸੋਜ ਆ ਨਾ, ਸਾਰੇ ਫੇਸ ਤੇ ਆ ਜਾਂਦੀ ਹੈ ਪਤਾ।
ਹੂੰ ਇੱਕ ਪਾਸੇ ਜਿੱਥੇ ਜਿੱਧਰ ਲੜਿਆ ਉਹ ਆਏ ਆ, ਕੰਡੇ 'ਚ ਜ਼ਹਿਰ ਹੁੰਦੀ ਹੈ, ਚਿੱਟਾ ਜਿਹਾ ਹੁੰਦਾ ਕੰਡਾ ਇਹਦਾ, ਜਦੋਂ ਤੁਰੰਤ ਨੱਪ ਕੇ ਇਹਨੂੰ ਕੱਢਦੇ ਖਿੱਚਦੇ ਫੇਰ ਨਹੀਂ ਸੋਜ ਬਾਹਲੀ ਹੁੰਦੀ।
ਹਾਂ, ਉਸੇ ਪਾਸੇ ਹੀ। ਪਰ ਮੇਰੇ ਜਦੋਂ ਲੜਿਆ ਸੀ ਨਾ, ਮੇਰੇ ਜਦੋਂ ਲੜਿਆ ਸੀ ਨਾ, ਤੇ ਮੈਂ ਜਾਂਦੀ ਹੀ ਭਾਬੀ ਤੋਂ ਕੰਡਾ ਕਢਵਾ ਲਿਆ ਸੀ ਹਨਾ।
ਪਿਛਲੇ ਸਿਆਲਾਂ ਦੀ ਗੱਲ ਆ ਨਾ, ਜੋ ਬੈੱਡ ਤੋਂ ਉਤਰੀ ਸੀਗੀ।
ਨਹੀਂ ਆ ਹੁਣ ਗਰਮੀਆਂ ਦੀ ਗੱਲ ਆ, ਜਦੋਂ ਸਟਾਰਟ ਹੋ ਰਹੀਆਂ ਸੀ ਗਰਮੀਆਂ, ਜਦੋਂ ਸਟਾਰਟ ਹੋ ਰਹੀਆਂ ਸੀ ਉਦੋਂ।
ਹਾਂ, ਸ਼ਾਇਦ ਗਰਮੀਆਂ ਦੀ ਕੋਈ ਆ, ਮੈਂ ਭੁੱਲ ਜਾਂਦਾ ਨਾ, ਮੈਂ ਸਾਲ ਪਿੱਛੇ ਮੈਂਬਰੀ ਚਲੀ ਜਾਂਦੀ ਬਰੀ।
ਲੈ। ਚਲੋ ਸੋ ਇਹਨੂੰ ਹੁਣ ਸਵਾਵਾਂਗੇ।
ਤੇ ਹਾਂ ਹੂੰ
ਹੁਣ ਸਾਢੇ ਗਿਆਰਾਂ ਤੇ ਹੋ ਗਏ।
ਫਿਰ ਆਪਾਂ ਪੀ ਤੇ ਚੱਲਾਂਗੇ, ਠੀਕ ਹੈ?
ਜੱਪੂ ਸੋਣਾ। ਇਹ ਬਾਹਰ ਦਾ ਗੇਟ ਖੁੱਲ੍ਹਾ।
ਜੱਪ ਜੱਪ,
ਇਹਦਾ ਧਿਆਨ ਰੱਖਿਓ ਕਿਤੇ ਨੀਚੇ ਆ ਜਾਏ।
ਇਹ ਤਾਂ ਉੱਤਰ ਲੱਗੀ ਮਿੰਟ ਮਾਰਦੀ ਹੁਣ। ਚਲੋ ਜੀ, ਠੀਕ ਹੈ ਜੀ, ਕੱਲ੍ਹ ਨੂੰ ਮਿਲਦੇ ਆ ਨਵੇਂ ਬਲੌਗ ਦੇ ਨਾਲ, ਦੇਖਦੇ ਆ ਕੀ ਹਾਲਾਤ ਨੇ, ਠੀਕ ਹੈ। ਅਸੀਂ ਜਾ ਰਹੇ ਆ ਬਾਘੇ ਪੁਰਾਣੇ ਤੇ ਅਸੀਂ ਚਲੋ ਕਈ ਭੈਣ ਭਰਾ ਮਿਲ ਜਾਂਦੇ ਆ ਉੱਥੇ। ਅਸੀਂ ਏਡੇ ਵੱਡੇ ਵੀ ਨਹੀਂ ਗਏ ਹੈਗੇ ਕਿ ਵੀ ਕਹਿ ਸਕੀਏ ਵੀ ਜਿਹਨੇ ਮਿਲਣਾ ਸਾਨੂੰ ਉੱਥੇ ਆ ਸਕਦਾ ਗਾ, ਜਾਂ ਕਿਤੇ ਵੀ ਸਾਨੂੰ ਹੈ ਨਾ ਹੋ ਸਕਦਾ ਰਮਨ ਨੇ ਕੋਈ ਖਾਣਾ ਖੂਣਾ ਵੀ ਹੋਵੇ, ਜਿਹੜਾ ਬਾਹਲੀ ਕਾਹਲੀ ਜਿਹੀ ਕਰੀ ਜਾਂਦੀ, ਭੁੱਖ ਲੱਗੀ ਹੋਵੇ, ਠੀਕ ਹੈ।
ਮੈਂ ਰੋਟੀ ਬਣਾਈ ਨਹੀਂ,
ਅਤੇ ਰੇਹੜੀ ਰੂੜੀ 'ਤੇ ਖੜ੍ਹੇ ਦੇਖ ਗਏ ਦਿਸ ਗਏ ਅਸੀਂ ਤੁਹਾਨੂੰ, ਅਤੇ ਤੁਸੀਂ ਮਿਲ ਸਕਦੇ ਆ, ਠੀਕ ਹੈ।
ਮੈਂ ਰੋਟੀ ਬਣਾਈ ਨਹੀਂ।
ਅਤੇ ਓਕੇ ਜੀ, ਸਤਿ ਸ੍ਰੀ ਅਕਾਲ, ਰੱਬ ਰਾਖਾ ਸਾਰੀਆਂ ਮੇਰੀਆਂ ਭੈਣਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਪਿਆਰ। ਉਸ ਦਿਨ ਵੇਖੇ ਸੀ ਬੱਚੇ, ਉਹਨਾਂ ਨੇ ਪਛਾਣ ਲਿਆ ਸੀ ਮੋਟਰਸਾਈਕਲ ਦੇ ਪਿੱਛੇ ਬੈਠੇ ਗੁ- ਗੁੜੀਆ ਅਤੇ ਮੁੰਡਾ, ਜਿਨ੍ਹਾਂ ਨੂੰ ਮੈਂ ਬਾਏ ਕੀਤਾ ਸੀਗਾ ਜਾਂਦਿਆਂ ਨੂੰ। ਉਹ ਭੈਣ ਭਰਾ ਆਪਸ ਵਿੱਚ ਗੱਲਾਂ ਕਰਦੇ ਵੀ ਵੀਡੀਓ ਵਾਲੇ ਜਾਂਦੇ, ਵੀਡੀਓ ਵਾਲੇ, ਜਾਂ ਕਹਿੰਦੇ ਹੁੰਦੇ ਆਪਾਂ ਨੂੰ ਇੰਸਟਾਗ੍ਰਾਮ ਵਾਲੇ ਜਾਂਦੇ, ਇੰਸਟਾਗ੍ਰਾਮ ਵਾਲੇ ਜਾਂ YouTube ਵਾਲੇ। ਚਲੋ ਠੀਕ ਆ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਪਨੂਰ, ਸਾਰੀਆਂ ਆਪਦੀਆਂ ਭੂਆ, ਨਾਨੀਆਂ, ਦਾਦੀਆਂ ਨੂੰ, ਸਾਰੀਆਂ ਨੂੰ ਸਤਿ ਸ੍ਰੀ ਅਕਾਲ ਬੁਲਾਓ। ਅੱਛਾ, ਫਿਰ ਬੁਲਾਤੀ, ਠੀਕ ਹੈ, ਇਹ ਤਾਂ ਪਹਿਲਾਂ ਹੀ
ਉਹਨੇ ਆਪਣੀ ਭਾਸ਼ਾ 'ਚ ਬੁਲਾ।
ਇਹ ਇਹ ਅਰਬੀ ਭਾਸ਼ਾ ਜੱਪੂ ਦੀ ਆ ਵੇ।